ਮੱਛਰ ਘੂੰ ਕਰੇਂਦਾ ਘੂੰ ਨੀ ਮੱਛਰ ਘੂੰ ਕਰੇਂਦਾ ਘੂੰ ਨੀ ਲੜਿਆ ਕਿਹੜੀ ਡਾਰੀ ਨੂੰ ਨੀ ਲੜਿਆ ਕਿਹੜੀ ਡਾਰੀ ਨੂੰ ਨੀ ਲੜਿਆ ਮਾਮੀ ਡਾਰੀ ਨੂੰ ਤੇ ਨਾਲੇ ਮਾਮੇ ਜਿੰਦਰ ਨੂੰ ਲੜਿਆ ਮਾਮੀ ਡਾਰੀ ਨੂੰ ਤੇ ਨਾਲੇ ਮਾਮੇ ਜਿੰਦਰ ਨੂੰ। ਉਹਦੀ ਰੜੇ ਤੜਾਈਏ ਮੰਜੀ ਉਹਦੀ ਖਾਤਰ ਕਰੀਏ ਚੰਗੀ। ਮੱਛਰ ਘੂੰ ਕਰੇਂਦਾ ਘੂੰ ਨੀ ਮੱਛਰ ਘੂੰ ਕਰੇਂਦਾ ਘੂੰ ਨੀ ਮੱਛਰ ਘੂੰ ਕਰੇਂਦਾ ਘੂੰ। ਉਹ ਟੱਪ ਕੋਠੇ ਤੇ ਚੜ੍ਹਿਆ ਉਹਨੇ ਉੱਚੀ ਪਾਈ ਡੰਡ ਉਹਨੇ ਲਏ ਗਵਾਂਢੀ ਸੱਦ। ਮੱਛਰ ਘੂੰ ਕਰੇਂਦਾ ਘੂੰ ਨੀ ਮੱਛਰ ਘੂੰ ਕਰੇਂਦਾ ਘੂੰ। ਲੜਿਆ ਕਿਹੜੀ ਡਾਰੀ ਨੂੰ ਨੀ ਲੜਿਆ ਕਿਹੜੀ ਡਾਰੀ ਨੂੰ। ਮੱਛਰ ਗਲੀ ਗਲੀ ਵਿੱਚ ਅਟਕੇ ਨਾ ਕੋਈ ਮੋੜੇ ਨਾ ਕੋਈ ਹਟਕੇ। ਆਖਣ ਵਾਲੇ ਤੋਂ ਮੈਂ ਸਦਕੇ ਮੱਛਰ ਘੂੰ ਕਰੇਂਦਾ ਘੂੰ ਨੀ ਮੱਛਰ ਘੂੰ ਕਰੇਂਦਾ ਘੂੰ ਨੀ ਮੱਛਰ ਘੂੰ ਕਰੇਂਦਾ ਘੂੰ। ਨੀ ਲੜਿਆ ਕਿਹੜੀ ਡਾਰੀ ਨੂੰ ਨੀ ਲੜਿਆ ਕਿਹੜੀ ਡਾਰੀ ਨੂੰ ਨੀ ਲੜਿਆ ਮਾਸੀ ਡਾਰੀ ਨੂੰ ਤੇ ਨਾਲੇ ਮਾਸੜ ਬਿੰਦਰ ਨੂੰ। ਉਹਦੀ ਰੜੇ ਤੜਾਈਏ ਮੰਜੀ ਉਹਦੀ ਖਾਤਰ ਕਰੀਏ ਚੰਗੀ। ਮੱਛਰ ਘੂੰ ਕਰੇਂਦਾ ਘੂੰ ਨੀ ਮੱਛਰ ਘੂੰ ਕਰੇਂਦਾ ਘੂੰ ਨੀ ਮੱਛਰ ਘੂੰ ਕਰੇਂਦਾ ਘੂੰ। ਉਹ ਟੱਪ ਕੋਠੇ ਤੇ ਚੜ੍ਹਿਆ ਉਹਨੇ ਉੱਚੀ ਪਾਈ ਡੰਡ ਉਹਨੇ ਲਏ ਗਵਾਂਢੀ ਸੱਦ। ਮੱਛਰ ਘੂੰ ਕਰੇਂਦਾ ਘੂੰ ਨੀ ਮੱਛਰ ਘੂੰ ਕਰੇਂਦਾ ਘੂੰ। ਲੜਿਆ ਕਿਹੜੀ ਡਾਰੀ ਨੂੰ ਨੀ ਲੜਿਆ ਕਿਹੜੀ ਡਾਰੀ ਨੂੰ। ਮੱਛਰ ਗਲੀ ਗਲੀ ਵਿੱਚ ਅਟਕੇ ਨਾ ਕੋਈ ਮੋੜੇ ਨਾ ਕੋਈ ਹਟਕੇ। ਆਖਣ ਵਾਲੇ ਤੋਂ ਮੈਂ ਸਦਕੇ ਮੱਛਰ ਘੂੰ ਕਰੇਂਦਾ ਘੂੰ ਨੀ ਮੱਛਰ ਘੂੰ ਕਰੇਂਦਾ ਘੂੰ ਨੀ ਮੱਛਰ ਘੂੰ ਕਰੇਂਦਾ ਘੂੰ। ਨੀ ਲੜਿਆ ਕਿਹੜੀ ਡਾਰੀ ਨੂੰ ਨੀ ਲੜਿਆ ਕਿਹੜੀ ਡਾਰੀ ਨੂੰ।